ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਇਹ ਡਿਜ਼ਾਈਨ ਆਪਾਂ ਦੋ ਰੰਗ ਵਿੱਚ ਬਣਾਇਆ। ਤੇ ਦੇਖੋ ਕਿੰਨਾ ਸੋਹਣਾ ਲੱਗਦਾ ਇਹ, ਮੋਤੀਆਂ ਵਰਗਾ ਲੱਗਦਾ ਜੀ, ਮੋਤੀ ਲਾਏ ਹੁੰਦੇ ਆ। ਤੇ ਆਹ ਦੋ ਰੰਗ ਲਾਏ ਆਪਾਂ। ਆਹ ਤਾਂ ਇਹਦੇ ਆ ਉਲਟੀ ਸਾਈਡ ਹੈ, ਸਿੱਧਾ ਪਾਸਾ ਹੈ ਜੀ। ਇਧਰੋਂ ਦੇਖੋ ਕਿੰਨਾ ਸੋਹਣਾ ਲੱਗਦਾ। ਇਹਦਾ ਆਪਾਂ ਬਾਰਡਰ ਵੀ ਬਣਾ ਸਕਦੇ ਹਾਂ, ਜੇ ਆਪਾਂ ਪੂਰਾ ਬਣਾਉਣਾ ਚਾਹੁੰਦੇ ਹਾਂ ਬੱਚੇ ਵਾਸਤੇ ਤਾਂ ਆਪਾਂ ਪੂਰਾ ਕੋਟੀ ਸਵੈਟਰ ਵੀ ਇਹਦਾ ਬਣਾ ਸਕਦੇ ਹਾਂ, ਬਹੁਤ ਸੋਹਣਾ ਬਣਦਾ ਜੀ। ਇੱਕ ਇੱਕ ਸਿਲਾਈ ਦਾ ਡਿਜ਼ਾਈਨ ਹੈ ਜੀ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇੱਕ ਇੱਕ ਸਿਲਾਈ ਇਹ ਕਿਵੇਂ ਪਾਈ ਹੈ। ਇੱਕ ਰੰਗ ਦੀ ਇੱਕੋ ਹੀ ਸਿਲਾਈ ਹੈ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਮੇਰੀ ਵੀਡੀਓ ਵੱਧ ਤੋਂ ਵੱਧ ਵੇਖਿਓ। ਚਲੋ ਜੀ, ਆਪਣਾ ਆਹ ਫਸਟ ਸਿਲਾਈ ਹੈ, ਜਿਵੇਂ ਆਪਾਂ ਨੀਚੇ ਤੋਂ ਆਹ ਰੰਗ ਦੇ ਕੁੰਡੇ ਪਾ ਕੇ ਸਟਾਰਟ ਕੀਤੀ ਸੀਗੀ, ਤੇ ਉੱਪਰ ਵੀ ਇਹੀ ਕਲਰ ਹੈ। ਹੁਣ ਆਪਾਂ ਇਹਦੇ ਉੱਪਰ ਦੂਜਾ ਰੰਗ ਪਾਵਾਂਗੇ, ਆਹ ਵਾਲਾ। ਕੁੰਡਿਆਂ ਦਾ ਇਹਦੇ ਵਿੱਚ ਕੁਛ ਵੀ ਨਹੀਂ ਹੈਗਾ, ਜਿੰਨੇ ਵੀ ਤੁਸੀਂ ਕੁੰਡੇ ਪਾਉਣੇ ਆ, ਇਹ ਤਾਂ ਸਿਲਾਈਆਂ ਦਾ ਬਸ ਕੁੰਡੇ ਆਪਾਂ ਆਪਣੇ ਜਿੰਨੇ ਕੋਟੀ ਸਵੈਟਰ ਦੇ ਪਾਉਣੇ ਪਾਉਣੇ ਆ। ਤੇ ਅੱਗੇ ਆਪਾਂ ਇਹ ਡਿਜ਼ਾਈਨ ਸਟਾਰਟ ਕਰ ਲੈਣਾ।
ਹੁਣ ਜੀ ਆਪਾਂ ਪਾ ਲਈ ਸਿਲਾਈ ਆਹ ਆਹ ਸਿਲਾਈ ਹੁਣ ਆਪਾਂ ਇੱਧਰੋਂ ਸਿੱਧੇ ਪਾਸੇ ਹੀ ਆਪਾਂ ਫੇਰ ਸਟਾਰਟ ਕਰ ਲੈਣੀ ਹੈ। ਆਹ ਕਲਰ ਆਪਣਾ ਇੱਧਰ ਹੋ ਗਿਆ। ਇਹ ਤੁਸੀਂ ਇਹ ਨਾ ਆਖਿਓ ਵੀ ਇਹਨਾਂ ਸਿਲਾਈਆਂ 'ਤੇ ਹੀ ਬਣਦਾ, ਵੀ ਦੂਜੀਆਂ 'ਤੇ ਨਹੀਂ ਬਣ ਸਕਦਾ। ਆਪਣੇ ਕੋਲ ਤਾਰ ਵਾਲੀਆਂ ਸਿਲਾਈਆਂ ਹੁੰਦੀਆਂ ਅਤੇ ਆਪਾਂ ਉਹ 'ਤੇ ਬਣਾ ਸਕਦੇ ਹਾਂ। ਆਹ ਸਿਲਾਈ ਆਪਣੀ ਸਿੱਧੀ ਬਣੂਗੀ ਜੀ। ਪਹਿਲਾਂ ਵਾਲੀ ਸਿਲਾਈ ਆਪਾਂ ਉਲਟੀ ਬਣਾਈ ਸੀ, ਆਹ ਸਿਲਾਈ ਹੁਣ ਆਪਣੀ ਇੱਧਰੋਂ ਸਿੱਧੀ ਬਣੂਗੀ। ਜਿਹੜੀਆਂ ਤਾਰ ਵਾਲੀਆਂ ਸਿਲਾਈਆਂ ਹੁੰਦੀਆਂ ਉਹਨਾਂ 'ਤੇ ਵੀ ਆਪਾਂ ਇਹ ਬਣਾ ਸਕਦੇ ਹਾਂ, ਜੇ ਆਪਾਂ ਇੱਕ ਇੱਕ ਸਿਲਾਈ ਦਾ ਡਿਜ਼ਾਈਨ ਬਣਾਉਣਾ ਤਾਂ। ਹੋਰ ਤਾਂ ਆਪਾਂ ਜੀ ਬਹੁਤ ਸਾਰੇ ਡਿਜ਼ਾਈਨ ਬਣਾਏ ਆ ਇਹਨਾਂ ਸਿਲਾਈਆਂ 'ਤੇ, ਦੋ ਦੋ ਸਿਲਾਈਆਂ ਦੇ, ਅਤੇ ਇੱਕ ਸਿਲਾਈ ਦਾ ਇਹ ਨਵਾਂ ਡਿਜ਼ਾਈਨ ਹੈ। ਮੈਂ ਦੇਖਣ ਨੂੰ ਵੀ ਕਿੰਨਾ ਪਿਆਰਾ ਲੱਗਦਾ ਹੈ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਹੁਣ ਆਪਾਂ ਆਹ ਵਾਲਾ ਕਲਰ ਲਾਉਣਾ ਅਤੇ ਹੁਣ ਆਪਾਂ ਇਹ ਸਿਲਾਈ ਇੱਧਰੋਂ ਸਿੱਧੀ ਬਣਾਉਣੀ ਹੈ। ਵੈਸੇ ਇਹਦੇ 'ਚ ਆਪਾਂ ਸਿਲਾਈ ਦਾ ਹੀ ਧਿਆਨ ਰੱਖਣਾ, ਆਪਾਂ ਉਲਟੀ ਸਿੱਧੀ ਸਿਲਾਈ ਬਣਾਉਂਦੇ ਹਾਂ ਜਿਵੇਂ ਉਸ ਤਰ੍ਹਾਂ ਬਣਾਉਣਾ ਹੈ।
ਹੁਣ ਆਪਾਂ ਉਲਟੇ ਪਾਸੇ ਆ ਗਏ। ਉਲਟੇ ਪਾਸੇ ਆਪਾਂ ਇਸ ਰੰਗ ਦੀ ਸਿਲਾਈ ਬਣਾਉਣੀ ਹੈਗੀ ਉਲਟੀ। ਹੁਣ ਆਪਣਾ ਇਹ ਧਾਗਾ ਇੱਧਰ ਦੋਨੇ ਫੇਰ ਜਿਵੇਂ ਆਪਾਂ ਸਟਾਰਟ ਕੀਤਾ ਸੀ ਉਸੇ ਤਰ੍ਹਾਂ ਇੱਕ ਪਾਸੇ ਫੇਰ ਇਕੱਠੇ ਹੋ ਜਾਣਗੇ। ਲਓ ਜੀ, ਉਹੀ ਸੇਮ ਸਿਲਾਈ ਆ ਗਈ ਆਪਣੀ ਇੱਧਰ ਨੂੰ ਫਿਰ। ਅੱਜ ਮੇਰੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਇਸ ਤਰ੍ਹਾਂ ਬਣਾਉਣਾ ਕਿਵੇਂ ਠੀਕ ਲੱਗਿਆ। ਵੈਸੇ ਜੇ ਆਪਣੇ ਕੋਲੇ ਨਾ ਸਿਲਾਈਆਂ ਹੋਣ ਦੋ ਮੂੰਹ ਮੂੰਹ ਦੀਆਂ ਤਾਂ ਫਿਰ ਆਪਾਂ ਨੂੰ ਮੁਸ਼ਕਲ ਹੁੰਦਾ। ਅੱਜ ਕੱਲ੍ਹ ਜੇ ਆਪਾਂ ਵੱਡਾ ਕੁਛ ਬਣਾਉਣਾ ਤਾਂ ਆਪਣੇ ਕੋਲ ਦੂਜੀਆਂ ਤਾਰ ਵਾਲੀਆਂ ਸਿਲਾਈਆਂ ਉਹਨਾਂ ਨਾਲ ਆਪਾਂ ਬਣਾ ਸਕਦੇ ਹਾਂ। ਅਤੇ ਜੇ ਆਪਾਂ ਬਾਰਡਰ ਬਾਰਡਰ ਬਣਾਉਣਾ ਤਾਂ ਆਪਾਂ ਇਹਨਾਂ ਸਿਲਾਈਆਂ 'ਤੇ ਇਸ ਤਰ੍ਹਾਂ ਬਾਰਡਰ ਬਣਾ ਕੇ ਉੱਪਰ ਆਪਾਂ ਆਪਣਾ ਇੱਕ ਕਲਰ ਵੀ ਲਾ ਸਕਦੇ ਹਾਂ, ਪਲੇਨ ਵੀ ਬਣਾ ਸਕਦੇ ਹਾਂ। ਬਾਰਡਰ ਵੀ ਬਹੁਤ ਸੋਹਣਾ ਲੱਗਦਾ ਹੈ। ਪਰ ਮੈਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਲੱਗਿਆ ਇਹ ਡਿਜ਼ਾਈਨ, ਅਤੇ ਵੀਡੀਓ ਨੂੰ ਸ਼ੇਅਰ ਵੀ, ਜੇ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।